ਜਿੰਨੇ ਵੀ ਜੁੜੇ ਹੋਏ ਨੇ KHOJ Khabar ਦੇ ਨਾਲ, ਸਾਰੇ ਦੋਸਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਕੱਲਾ ਗਊਆਂ ਦਾ ਨਹੀਂ, ਮੱਝਾਂ ਦਾ, ਕੁੱਤਿਆਂ ਦਾ, ਬਿੱਲੀਆਂ ਦਾ, ਘੋੜਿਆਂ ਦਾ। ਲੁਧਿਆਣੇ ਹੁਣ ਤੁਹਾਨੂੰ ਜਾਣ ਦੀ ਲੋੜ ਨਹੀਂ। ਲੁਧਿਆਣੇ
ਘੋੜੀ ਦਾ ਆਪਾਂ ਪ੍ਰੈਗਨੈਂਸੀ ਟੈਸਟ ਵੀ ਕਰਦੇ ਹਾਂ ਜੀ 40 ਦਿਨ ਤੇ।
ਅੱਛਾ।
40 ਦਿਨ ਤੇ ਘੋੜੀ ਦਾ, 25 ਦਿਨ ਤੇ ਕੁੱਤੀ ਦਾ।
ਠੀਕ ਹੈ।
ਤੇ ਗਊ ਦਾ 28 ਦਿਨ ਤੇ, ਮੱਝ ਦਾ 35 ਦਿਨ ਤੇ, ਬੱਕਰੀ ਦਾ 35 ਦਿਨ ਤੇ, ਭੇਡ ਦਾ 55 ਦਿਨ ਤੇ। ਇਹ ਸਾਰੇ ਪਸ਼ੂਆਂ ਦੇ ਆਪਾਂ ਇਹ ਗੱਭਣ ਟੈਸਟ ਕਰਦੇ ਹਾਂ ਜੀ।
ਗੱਭਣ ਟੈਸਟ ਕਰਦੇ ਆ।
ਬਿਲਕੁਲ।
ਜੇ ਕਹਿ ਦਈਏ ਲੁਧਿਆਣੇ ਜੇ ਆਪਾਂ ਦੋ ਜਣੇ ਬਾਗੇ, ਉਹਨਾਂ ਦੇ ਕਿਰਾਏ ਦਾ ਤਾਂ ਮੈਨੂੰ ਲੱਗਦਾ ਤੁਸੀਂ ਟੈਸਟ ਹੀ ਕਰ ਦਿੰਦੇ ਹੋ।
ਬਿਲਕੁਲ ਜੀ ਬਿਲਕੁਲ, 400, 350, 400 ਰੁਪਏ ਚਾਰਜਿੰਗ ਹੈ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਛਾਜਲੀ ਪਿੰਡ ਦੇ ਵਿੱਚ ਖੜਿਆਂਗੇ। ਇੱਥੇ ਸ਼ਿਵਮ ਲੈਬੋਰੇਟਰੀ ਖੁੱਲੀ ਹੈਗੀ, ਲੈਬ ਕਹਿ ਸਕਦੇ ਆਂਗੇ, ਜੋ ਕਿ ਹਰ ਤਰ੍ਹਾਂ ਦੇ ਪਸ਼ੂਆਂ ਦੇ, ਜਾਨਵਰਾਂ ਦੇ ਚੈੱਕਅਪ ਯਾਨੀ ਕਿ ਟੈਸਟ ਕੀਤੇ ਜਾਂਦੇ ਨੇ। ਮੱਝਾਂ ਤੇ ਗਾਵਾਂ ਦੇ ਮੇਨ ਟੈਸਟ, ਜਿਹੜੇ ਕਿ ਲੁਧਿਆਣੇ ਜਾਣਾ ਪੈਂਦਾ ਸੀ ਪਹਿਲਾਂ ਕਰਾਉਣ, ਹੁਣ ਛਾਜਲੀ ਪਿੰਡ ਦੇ ਵਿੱਚ ਖੁੱਲ ਗਈ। ਜੇ ਕਹਿ ਦਈਏ ਪਾਤੜਾਂ, ਲਹਿਰਾ ਗਾਗਾ, ਸੁਨਾਮ ਕਿਤੇ ਨਹੀਂ ਹੈਗੀ ਇਹ ਲੈਬੋਰੇਟਰੀ, ਸਿਰਫ ਛਾਜਲੀ ਪਿੰਡ ਦੇ ਵਿੱਚ ਹੈ। ਪਹਿਲਾਂ ਲੁਧਿਆਣੇ ਤੱਕ ਜਾਣਾ ਪੈਂਦਾ ਸੀ ਟੈਸਟ ਕਰਵਾਉਣ। ਫੋਨ ਨੰਬਰ ਵੀ ਦੇਵਾਂਗੇ ਉੱਤੇ, ਗੱਲਬਾਤ ਕਰਕੇ ਵੀ ਆ ਸਕਦੇ ਹੋ। ਪਸ਼ੂਆਂ ਦੇ ਟੈਸਟ, ਹਰ ਤਰ੍ਹਾਂ ਦੇ ਪਸ਼ੂਆਂ ਦੇ ਟੈਸਟ ਕੀਤੇ ਜਾਂਦੇ ਨੇ, ਯਾਨੀ ਕਿ ਵੀ ਪਸ਼ੂ ਗੱਭਣ ਹੈ ਜਿਵੇਂ, ਇਹਦੇ ਵਿੱਚ ਵੀ ਮਹੀਨਾ 2 ਮਹੀਨਿਆਂ ਦੇ ਪਸ਼ੂ ਗੱਭਣ ਦਾ ਵੀ ਪਤਾ ਲੱਗਦਾ ਹੈ। ਹੋਰ ਵੀ ਗੱਲਾਂ ਬਾਤਾਂ ਨੇ ਬਹੁਤ, ਗੱਲਬਾਤ ਕਰਦੇ ਹਾਂ ਵੀ ਕਿਵੇਂ ਟੈਸਟ ਕੀਤੇ ਜਾਂਦੇ ਨੇ। ਹਾਂਜੀ ਬਾਈ ਜੀ, ਖੋਲਤੀ ਫਿਰ ਪਿੰਡ ਛਾਜਲੀ ਚ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਫਿਰ ਕਿਹੜੀਆਂ ਸਹੂਲਤਾਂ ਦੇ ਰਹੇ ਹੋਗੇ ਇੱਥੇ?
ਇੱਥੇ ਆਪਾਂ ਪਸ਼ੂਆਂ ਦੇ ਸਾਰੇ ਟੈਸਟ ਮਤਲਬ ਕਰਦੇ ਹਾਂ ਜੀ। ਇਹਦੇ ਵਿੱਚ ਕੀ ਹੈ, ਕਈ ਟੈਸਟ ਇਹੋ ਜਿਹੇ ਨੇ ਮਤਲਬ ਜਿਹੜੇ ਆਪਣੇ ਕੋਲੇ 100 ਕਿਲੋਮੀਟਰ ਦੇ ਏਰੀਆ 'ਚ ਹੈ ਨਹੀਂ।
ਜਿਵੇਂ ਸੁਨਾਮ ਜਾਂ ਲਹਿਰਾ ਗਾਗਾ ਇੱਧਰ ਹੈਗੀ ਹੈ ਕਿਤੇ?
ਨਹੀਂ ਜੀ, ਨਾ ਸੁਨਾਮ ਹੈ, ਨਾ ਲਹਿਰਾ ਗਾਗਾ, ਨਾ ਚੀਮਾ, ਨਾ ਪਾਤੜਾਂ, ਨਾ ਜਾਖਲ, ਆਪਣੇ ਨੇੜੇ ਹੋਰ ਕਿਤੇ ਨਹੀਂ ਹੈ ਜੀ।
ਅੱਛਾ, ਛਾਜਲੀ ਦੇ ਵਿੱਚ ਲੈ ਕੇ ਆਏ ਹੋ?
ਛਾਜਲੀ ਦੇ ਵਿੱਚ ਲੈ ਕੇ ਆਏ ਹਾਂ।
ਵੱਡੀ ਸਹੂਲਤ ਜੇ ਕਹਿ ਦਈਏ ਪਸ਼ੂ ਪਾਲਕਾਂ ਲਈ।
ਬਿਲਕੁਲ ਜੀ ਬਿਲਕੁਲ।
ਹਾਂ, ਟੈਸਟ ਕੀ ਕੀ ਨੇ ਮੁੱਖ?
ਟੈਸਟ ਦੇਖੋ, ਜਿਵੇਂ ਵੀ ਹਰੇਕ ਪ੍ਰੋਬਲਮ ਲਈ ਟੈਸਟ ਪਸ਼ੂਆਂ ਦੀ ਬਿਮਾਰੀ ਦੇ, ਜਿਵੇਂ ਕੋਈ ਬੁਖਾਰ ਦੇ ਟੈਸਟ ਨੇ ਤੇ ਪਸ਼ੂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਹਨਾ, ਕੋਈ ਪਿਸ਼ਾਬ ਦੀ ਜਾਂ ਫੈਕਲ ਗੋਹੇ ਦੀ, ਉਹ ਟੈਸਟ ਕਰਦੇ ਆ। ਮਿਲਕ ਦੇ ਟੈਸਟ ਕਰਦੇ ਆ। ਪਸ਼ੂਆਂ ਜਿਵੇਂ ਥਣਾਂ 'ਚ ਪ੍ਰੋਬਲਮ ਆ ਜਾਂਦੀ ਹੈ, ਮਸਟਾਈਟਸ ਹੋ ਜਾਂਦੀ ਹੈ, ਠੀਕ ਹੈ ਜੀ, ਉਹਦੇ ਵਿੱਚ ਪਤਾ ਚੱਲ ਜਾਂਦਾ ਵੀ ਕੀ ਪ੍ਰੋਬਲਮ ਹੈ, ਕਿਹੜੀ ਦਵਾਈ ਕੰਮ ਕਰੂਗੀ।
ਤੇ ਜਿਵੇਂ ਅੱਜ ਕੱਲ ਇੱਕ ਪਸ਼ੂਆਂ 'ਚ ਜ਼ਿਆਦਾ ਗਰਭ ਧਾਰਨ ਦਾ ਜਿਹੜਾ ਜ਼ਿਆਦਾ ਹੈਗਾ, ਗੋਲੀਆਂ ਰਖਾਈਆਂ ਜਾਂਦੀਆਂ ਨੇ, ਹੋਰ ਉਹਦਾ?
ਉਹ ਇਸ ਤਰ੍ਹਾਂ ਹੈ ਜੀ, ਇਹ ਜਿਹੜਾ ਟੈਸਟ ਹੈ ਜਿਹੜੇ ਤਰੀਕੇ ਨਾਲ ਆਪਾਂ ਕਰਦੇ ਹਾਂ, ਇਹ ਟੈਸਟ 100 ਕਿਲੋਮੀਟਰ ਦੇ ਏਰੀਆ 'ਚ ਨਹੀਂ ਹੈ ਗੱਭਣ ਚੈੱਕ ਵਾਲਾ। ਇਹਦੇ 'ਚ ਮਤਲਬ ਪਸ਼ੂਆਂ ਦੇ ਅਸੀਂ ਸਾਰੇ ਮਤਲਬ ਜਿਵੇਂ ਗਊ ਹੈ ਉਹਦਾ 28 ਦਿਨ ਦਾ, ਮੱਝ ਦਾ 35 ਦਿਨ ਦਾ, ਬੱਕਰੀ ਦਾ 35 ਦਿਨ ਦਾ, ਭੇਡ ਦਾ 55 ਦਿਨ ਦਾ, ਘੋੜੀ ਦਾ 40 ਦਿਨ ਦਾ ਤੇ ਕੁੱਤੀ ਦਾ 25 ਦਿਨ ਦਾ। ਇਹ ਟੈਸਟ ਅਸੀਂ ਕਰਦੇ ਹਾਂ।
ਅੱਛਾ, ਯਾਨੀ ਕਿ ਵੀ ਹਰੇਕ ਕੁੱਤਿਆਂ ਤੋਂ ਲੈ ਕੇ ਹਰੇਕ ਜਾਨਵਰ ਦਾ ਉਹ?
ਬਿਲਕੁਲ ਜੀ, ਆਪਣੇ ਕੋਲ ਕੁੱਤਿਆਂ ਦੇ ਹੋਰ ਵੀ ਟੈਸਟ ਨੇ, ਜਿਵੇਂ ਡੌਗ ਦੀ ਪ੍ਰੋਬਲਮ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੁੱਤੇ ਨੂੰ ਕੋਈ ਪ੍ਰੋਬਲਮ ਹੈ, ਉਹ ਵੀ ਸਾਰੇ ਟੈਸਟ ਕਰਦੇ ਹਾਂ ਆਪਾਂ। ਤੇ ਇੱਕ P4 test ਹੁੰਦਾ ਹੈ, ਉਹ ਕੁੱਤਿਆਂ ਦੇ ਵਿੱਚ ਯਾਨੀ ਕਿ ਵਿੱਚ ਚ ਕੁੱਤੀ ਚ ਕਾਫੀ ਕਰਵਾਇਆ ਜਾਂਦਾ ਟੈਸਟ P4, ਉਹ ਵੀ ਆਪਾਂ ਕਰਦੇ ਹਾਂ।
ਠੀਕ ਹੈ, ਤੇ ਘੋੜਿਆਂ ਦਾ ਵੀ ਹੈ? ਤੇ ਘੋੜਿਆਂ ਦਾ ਵੀ?
ਬਿਲਕੁਲ ਜੀ ਬਿਲਕੁਲ, ਘੋੜੇ ਦੀ ਕਿਸੇ ਵੀ ਪ੍ਰੋਬਲਮ ਲਈ ਹੈ ਤੇ ਘੋੜੇ ਦੀ ਪ੍ਰੈਗਨੈਂਸੀ ਗੱਭਣ ਟੈਸਟ ਵਾਸਤੇ ਉਹ ਵੀ ਆਪਾਂ ਟੈਸਟ ਕਰਦੇ ਹਾਂ। ਠੀਕ ਹੈ ਜੀ, 40 ਦਿਨ ਦੇ ਘੋੜੀ ਦਾ ਟੈਸਟ ਹੁੰਦਾ ਹੈ।
ਠੀਕ। ਦੋਸਤੋ, ਬਾਈ ਬਰਿੰਦਰਪਾਲ ਕੋਲੇ ਫਾਰਮ ਤੇ ਆਇਆਂਗੇ, ਦੇਖ ਸਕਦੇ ਹੋ ਗਊ ਫਾਰਮ ਹੈ ਛਾਜਲੀ ਪਿੰਡ 'ਚ।
ਹਾਂਜੀ ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂ, ਕਿਵੇਂ ਚੱਲਦਾ ਫਾਰਮ?
ਫਾਰਮ ਬਹੁਤ ਵਧੀਆ ਜੀ।
ਜਿਵੇਂ ਆਪਾਂ ਟੈਸਟਾਂ ਕਣੀਓ ਜਾਂ ਡਾਕਟਰੀਆਂ ਸਹੂਲਤਾਂ ਕਣੀਓ, ਇੱਥੇ ਕਿਵੇਂ ਠੀਕ ਠਾਕ ਹੈ?
ਹਾਂਜੀ, ਸਹੂਲਤ ਸਾਨੂੰ ਵਧੀਆ ਆ। ਜਿਵੇਂ ਕਿ ਇਹ ਧੰਦਾ ਹੀ ਇਹੋ ਜਿਹਾ ਵੀ ਟੈਸਟਾਂ ਦੀ ਤਾਂ ਕਿਸੇ ਨਾ ਕਿਸੇ ਆਨੇ ਬਹਾਨੇ ਲੋੜ ਪੈਂਦੀ ਰਹਿੰਦੀ ਆ। ਤੇ ਛਾਜਲੀ 'ਚ ਸਾਡੇ ਮਿੱਤਰ ਇਹ ਵਿਕਰਮਜੀਤ ਹਰਾਂ ਦਾ ਜਿਹੜੀ ਲੈਬ ਆ, ਪਹਿਲਾਂ ਥਲੇਰੀਆ, ਬਵੇਸ਼ੀਆ ਜਿਹੜੇ ਐਨਾਪਲਾਜ਼ਮਾ ਦਾ ਤਾਂ ਟੈਸਟ ਜਿਹੜੇ ਹੁੰਦੀ ਸੀ, ਤੇ ਹੁਣ ਇਹਨਾਂ ਨੇ ਜਿਵੇਂ 6 ਕੁ ਮਹੀਨਿਆਂ ਤੋਂ ਇਹ ਆਪਣਾ ਪ੍ਰੈਗਨੈਂਸੀ ਟੈਸਟ ਜਿਹੜਾ ਗੱਭਣ ਟੈਸਟ ਆ, ਉਹਦੀ ਜਿਹੜੀ ਸਾਨੂੰ ਬੜੀ ਜਿਹੜੀ ਵੱਡੀ ਆ ਫੈਸਿਲਿਟੀ।
ਵੱਧ ਲੋੜ ਪੈਂਦੀ ਹੈ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹੁਣ ਜਿਵੇਂ 28 ਗਾਂ ਸਾਡੀ 28-30 ਦਿਨ ਦੀ ਪ੍ਰੈਗਨੈਂਸੀ ਹੋ ਗਈ, ਉਵੇਂ ਵੀਰੇ ਜਾਂ ਤਾਂ 2 ਮਹੀਨੇ ਵੇਟ ਕਰਕੇ ਹੱਥ ਪਵਾ ਕੇ ਫਿਰ ਚੈੱਕ ਕਰਾਂਗੇ। ਜੇ ਅਸੀਂ 28 ਦਿਨ ਦੀ ਪ੍ਰੈਗਨੈਂਸੀ ਦਾ ਟੈਸਟ ਕਰਾਉਣਾ ਆ ਤਾਂ ਸਾਨੂੰ ਲੁਧਿਆਣੇ ਜਾਣਾ ਪੈਂਦਾ ਸੀ।
ਅੱਛਾ, ਲੁਧਿਆਣੇ ਜਾਣਾ ਪੈਂਦਾ ਸੀ।
ਹਾਂਜੀ, ਜਾਂ ਉੱਥੇ ਕਿਸੇ ਲਾ ਲਓ ਵੀ ਬੱਸ ਤੇ ਭੇਜਤਾ, ਕਿਸੇ ਵੀ ਤਰ੍ਹਾਂ ਯਤਨ ਕਰਕੇ ਆਪ ਜਾ ਕੇ ਜਾਂ ਗਰੁੱਪ ਬਣਾ ਕੇ ਹੋਰ ਫਾਰਮਰ ਨਾਲ, ਕਹਿਣ ਤੋਂ ਮਤਲਬ ਕਾਫੀ ਔਖਾ ਸੀ ਉਹ ਚੀਜ਼।
ਤੁਸੀਂ ਦੱਸਿਆ ਵੀ ਲੁਧਿਆਣੇ ਜਾਂਦੇ ਸੀ, ਹੁਣ ਸ਼ਿਵਮ ਲੈਬੋਰਟਰੀ ਖੁੱਲੀ ਹੈ ਛਾਜਲੀ ਚ।
ਹਾਂ। ਔਰ ਵੱਡੀ ਗੱਲ ਆ, ਜਿਵੇਂ ਚੱਲ ਅਸੀਂ ਤਾਂ ਲੋਕਲ ਬੈਠੇ ਆ, ਇਹ ਆਲੇ ਦੁਆਲੇ ਜਿਵੇਂ 50-60 ਕਿਲੋਮੀਟਰ ਦੇ ਏਰੀਏ 'ਚ ਜਿਵੇਂ ਇਹਨਾਂ ਦਾ ਮੈਸੇਜ ਆਉਂਦਾ ਹੁੰਦਾ ਵੀ ਭਾਈ ਅੱਜ ਪੀਡੀ ਕਰਾਂਗੇ, ਫਿਰ ਇਹਨਾਂ ਦਾ ਇੱਕ ਜਿਹੜਾ ਮੁੰਡਾ ਆ ਇਹ ਆਪ ਭੇਜ ਦਿੰਦੇ ਆ।
ਠੀਕ ਹੈ। ਅੱਛਾ, ਆਪ
ਵੀ ਇਹ ਨਹੀਂ ਆ ਕਿ ਉੱਥੋਂ ਫਾਰਮਰ ਨੂੰ ਬਲੱਡ ਲੈ ਕੇ ਆਪ ਆਉਣਾ ਹੋਊਗਾ।
ਅੱਛਾ, ਆਪ ਪਹੁੰਚ ਕਰਦੇ ਨੇ, ਆਪ ਲੈ ਕੇ ਆਉਂਦੇ ਨੇ।
ਮੇਰੇ ਖਿਆਲ ਹਾਂ, ਆਪ ਹੀ ਹਰ ਥਾਂ ਤੇ ਇਹਨਾਂ ਦਾ ਬੰਦਾ ਜਾਂਦਾ ਹੈ ਜੀ। ਕਿਉਂਕਿ ਮੈਸੇਜ ਆ ਜਾਂਦਾ ਵੀ ਭਾਈ ਅੱਜ ਪੀਡੀ ਕਰਾਂਗੇ।
ਆਪ ਜਾਂਦਾ ਹੈ। ਠੀਕ ਹੈ।
ਇਹ ਸਾਰੇ ਮਤਲਬ ਹਰ ਥਾਂ ਤੇ ਉਹ ਮੈਸੇਜ ਜਿਹੜੇ ਫਾਰਮਰ ਨੂੰ ਸੈਂਡ ਕਰ ਦਿੰਦੇ ਆ, ਤਾਂ ਉੱਥੋਂ ਫਿਰ ਅਗਲਾ ਕੀ ਮੈਸੇਜ ਕਰ ਦਿੰਦਾ ਭਾਈ ਸਾਡੇ ਇੰਨੇ ਸੈਂਪਲ ਹੈਗੇ ਆ, ਇਹ ਫਿਰ ਉਹਦਾ ਬੰਦਾ ਭੇਜ ਕੇ ਅੱਗੋਂ ਸੈਂਪਲ ਲੈ ਆਉਂਦੇ ਆ। ਇਹਨਾਂ
ਲੱਭਣ ਵਾਲਾ ਲੈ ਕੇ ਆਏ ਜੀ ਬਾਈ ਜੀ, ਹੈਂ? ਹਾਂ, ਕੀ ਕਹੋਗੇ ਫਿਰ?
ਬਸ ਮੈਂ ਤਾਂ ਇਹੀ ਕਹਿਣਾ ਜੀ, ਸਾਰੇ ਜਿੰਨੇ ਫਾਰਮਰ ਗਊ ਪਾਲਕ ਨੇ ਹਨਾ ਜਾਂ ਪਸ਼ੂ ਪਾਲਕ ਨੇ, ਮਤਲਬ ਵੀ ਇਹ ਸਹੂਲਤ ਆਪਣੇ ਇੱਥੇ ਨੇੜੇ ਹੈਗੀ ਹੁਣ ਹਨਾ, ਤੁਹਾਨੂੰ ਕਿਤੇ ਜ਼ਿਆਦਾ ਦੂਰ ਜਾਣ ਦੀ ਜ਼ਰੂਰਤ ਨਹੀਂ।
ਛਾਜਲੀ ਪਿੰਡ 'ਚ।
ਔਰ ਨਾ ਵੀਰੇ ਇੱਕ ਗੱਲ ਹੋਰ ਆ, ਸੌਰੀ, ਵੀ ਜਿੱਦਾਂ ਇਹ ਟੈਸਟ ਤਾਂ ਹੋਰ ਵੀ ਕਰਦੇ ਆ ਲੋਕ ਹਨਾ, ਜਿਵੇਂ ਵਕੀਲ ਤਾਂ ਸਾਰੇ ਹੁੰਦੇ ਆ, ਕਾਬਲ ਸਾਰੇ ਨਹੀਂ ਹੁੰਦੇ, ਤਾਂ ਜਿਹੜੇ ਟੈਸਟ ਕਰਦੇ ਆ ਉਹਨਾਂ ਦੇ ਜਿਹੜਾ ਇਹਨਾਂ ਦਾ ਐਕਸਪੀਰੀਅੰਸ ਆ ਉਹ ਇੰਨਾ ਵਧੀਆ ਵੀ ਉਹਦੇ ਰਿਜ਼ਲਟ ਬਹੁਤ ਸ਼ਾਨਦਾਰ ਆ।
ਤੇ ਜਿਵੇਂ ਕਿਸੇ ਵੀ ਪ੍ਰੋਬਲਮ ਦੀ ਮਤਲਬ ਸਾਡੇ ਨਾਲ ਬੰਦਾ ਸੰਪਰਕ ਕਰ ਸਕਦਾ ਹੈ ਤੇ ਹਰ ਤਰ੍ਹਾਂ ਦੇ ਟੈਸਟ ਪਸ਼ੂਆਂ ਦੇ ਸਾਡੇ ਕੋਲ ਅਵੇਲੇਬਲ ਨੇ।
ਦੇਖ ਸਕਦੇ ਹੋ ਦੋਸਤੋ, ਲੈਬੋਰਟਰੀ ਤੁਹਾਨੂੰ ਦੁਬਾਰੇ ਦਿਖਾ ਦਈਏ। ਬਾਕੀ ਜੈਂਟਸ ਵੀ ਬੰਦਿਆਂ ਦੇ ਵੀ ਕਰਦੇ ਹੋ, ਹੈਂ?
ਉਹ ਸਾਡਾ ਪੁਰਾਣਾ ਕੰਮ ਆ ਜੀ, ਉਹ ਤਾਂ ਇਹਦੀ ਬਕਾਇਦਾ ਟ੍ਰੇਨਿੰਗ ਲੈ ਕੇ ਆਪਾਂ ਦਿੱਲੀ ਤੋਂ ਡਾਕਟਰ ਸਾਹਿਬ ਨੇ, ਉਹਨਾਂ ਦੀ ਲੈਬ ਹੈ, ਉਹਨਾਂ ਦੀ ਦੇਖ ਰੇਖ 'ਚ ਕੰਮ ਕਰਦੇ ਹਾਂ।
ਅੱਛਾ, ਦਿੱਲੀ ਤੋਂ ਟ੍ਰੇਨਿੰਗ ਲੈ ਕੇ ਆਏ ਹੋ?
ਬਿਲਕੁਲ ਜੀ ਬਿਲਕੁਲ, ਉਹਨਾਂ ਦੀ ਦੇਖ ਰੇਖ 'ਚ ਕੰਮ ਕਰਦੇ ਹਾਂ ਤੇ ਉਹਨਾਂ ਨੂੰ ਮਤਲਬ ਜਿਹੜੇ ਵੱਡੇ ਟੈਸਟ ਨੇ ਉਹਨਾਂ ਤੋਂ ਹੀ ਕਰਵਾ ਕੇ ਦਿੰਦੇ ਹਾਂ ਆਪਾਂ, ਜਿਹੜੇ ਆਪਣੇ ਕੋਲ ਨਹੀਂ ਹੁੰਦੇ।
ਠੀਕ ਹੈ, ਦੇਖ ਸਕਦੇ ਹੋ ਦੋਸਤੋ, ਤੁਹਾਨੂੰ ਦੁਬਾਰੇ ਦੱਸ ਦਈਏ ਪੂਰਾ ਆਉਣ ਦਾ, ਜਿਵੇਂ ਕਹਿ ਦਈਏ ਵੀ ਸਾਹਮਣੇ ਪੁਰਾਣਾ ਜਾਣਦੇ ਹੋ ਲੀਲੇ ਹਲਵਾਈ ਦਾ ਮਸ਼ਹੂਰ ਟੈਂਟ ਸਟੋਰ। ਇੱਧਰ ਤੁਹਾਨੂੰ ਦੱਸਤਾ ਵੀ ਸ਼ਿਵਮ ਬਾਈ ਕਹਿੰਦਾ ਹਰ ਤਰ੍ਹਾਂ ਦੇ ਜਾਨਵਰਾਂ ਦੇ, ਕੁੱਤਿਆਂ ਦੇ, ਬੱਕਰੀਆਂ ਦੇ, ਭੇਡਾਂ ਦੇ, ਘੋੜਿਆਂ ਦੇ, ਡੰਗਰ ਪਸ਼ੂਆਂ ਦੇ, ਗਊਆਂ ਦੇ, ਯਾਨੀ ਕਿ ਵੀ ਬਿੱਲੀਆਂ, ਹਰ ਤਰ੍ਹਾਂ ਦੇ ਟੈਸਟ ਨੇ ਜਿਹੜੇ ਇੱਥੇ ਕਰੇ ਜਾਂਦੇ ਨੇ।
ਹਾਂ, ਇੱਕ ਸੈਂਪਲ ਕਲੈਕਟ, ਐਡ ਕਰ
ਕਹਿੰਦਾ ਜਾਂ ਲੁਧਿਆਣੇ ਜਾਣਾ ਪੈਂਦਾ ਸੀ ਬਾਈ, ਕਹਿੰਦਾ ਜਾਂ ਇੱਥੇ ਹੁੰਦੇ ਨੇ। ਤੇ ਘੋੜਿਆਂ ਦਾ ਵੀ ਹੈ, ਤੇ ਘੋੜਿਆਂ ਦਾ ਵੀ?
ਬਿਲਕੁਲ ਜੀ ਬਿਲਕੁਲ, ਘੋੜੇ ਦੀ ਕਿਸੇ ਵੀ ਪ੍ਰੋਬਲਮ ਲਈ ਹੈ ਤੇ ਘੋੜੇ ਦੀ ਪ੍ਰੈਗਨੈਂਸੀ ਗੱਭਣ ਟੈਸਟ ਵਾਸਤੇ ਉਹ ਵੀ ਆਪਾਂ ਟੈਸਟ ਕਰਦੇ ਹਾਂ। ਠੀਕ ਹੈ ਜੀ, 40 ਦਿਨ ਦੇ ਘੋੜੀ ਦਾ ਟੈਸਟ ਹੁੰਦਾ ਹੈ।
ਹਾਂਜੀ ਬਾਈ, ਕਿਹੜੇ ਪਿੰਡ ਤੋਂ ਆਏ ਜੀ ਆਪਾਂ?
ਮੇਰਾ ਪਿੰਡ ਹੈ ਜੀ ਸ਼ਾਦੇ ਹਰੀ।
ਅੱਛਾ, ਕਿਵੇਂ ਆਏ ਜੀ ਅੱਜ ਇੱਥੇ?
ਆਪਣੀ ਗਾਂ ਦੇ ਨਾ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੀ ਆ ਉਹ, ਬਹੁਤ ਟ੍ਰੀਟਮੈਂਟ ਕਰਾਇਆ ਪਰ ਠੀਕ ਨਹੀਂ ਹੋਈ ਹੈਗੀ।
ਠੀਕ ਹੈ।
ਆਪਾਂ ਅੱਜ ਉਹਦਾ ਸੈਂਪਲ ਲੈ ਕੇ ਆਏ ਹਾਂ ਕੱਢ ਕੇ।
ਸ਼ਾਦੀ ਹਰੀ ਪਿੰਡ ਤੋਂ?
ਪਤਾ ਲੱਗਿਆ ਸ਼ਾਦੀ ਹਰੀ ਪਿੰਡ ਤੋਂ ਵੀ ਛਾਜਲੀ ਲੈਬੋਰਟਰੀ ਹੋਈ ਆ ਓਪਨ ਡੰਗਰਾਂ ਦੀ। ਤਾਂ ਪਹਿਲਾਂ ਆਪਾਂ ਨੂੰ ਬਹੁਤ ਦੂਰ ਜਾਣਾ ਪੈਂਦਾ ਸੀ, ਲੁਧਿਆਣੇ ਜਾਣਾ ਪੈਂਦਾ ਸੀ ਤੇ ਹਿਸਾਰ ਟੈਸਟ ਲੈ ਕੇ ਜਾਣੇ ਪੈਂਦੇ।
ਅੱਛਾ, ਹਿਸਾਰ ਤੱਕ ਜਾਣਾ ਪੈਂਦਾ ਸੀ?
ਹੋਰ ਜੀ, ਬੜੀ ਵਾਰੀ ਗਏ ਆ ਜੀ ਹਿਸਾਰ ਟੈਸਟ ਲੈ ਕੇ ਜੀ।
ਠੀਕ ਹੈ।
ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਏਰੀਏ 'ਚ ਪਿੰਡ ਛਾਜਲੀ 'ਚ ਲੈਬੋਰਟਰੀ ਖੁੱਲੀ ਹੈ ਇਹ, ਤੇ ਸਾਨੂੰ ਬਹੁਤ ਹੀ ਆਸਾਨਦਾਇਕ ਤੇ ਸੁੱਖ ਦਾ ਸਾਹ ਮਿਲਿਆ ਜੀ ਲੈਬੋਰਟਰੀ ਕਰਕੇ। ਡੰਗਰਾਂ ਵਾਸਤੇ ਸਾਨੂੰ ਬਹੁਤ ਫਾਇਦਾ ਹੋਇਆ ਜੀ।
ਠੀਕ।